ਉਹ ਲਾਲਜੀਤ ਭੁੱਲਰ ਨੇ ਜ਼ਬਾਨ ਦਿੱਤੇ, ਅ, ਟਰਾਂਸਪੋਰਟ ਮੰਤਰੀ ਨੇ ਬਿਆਨ ਦਿੱਤਾ ਵੀ ਨਹੀਂ ਚੜਾਉਣੀਆਂ, ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਨੂੰ, ਸੀਟਾਂ ਤੋਂ ਵੱਧ ਕੋਈ ਨਹੀਂ। ਜੇ ਕੋਈ ਹਾਦਸਾ ਹੁੰਦਾ ਉਹਦਾ ਕੌਣ ਜ਼ਿੰਮੇਦਾਰ ਆ ਦੱਸੋ?
ਤੇ ਜਿਸ ਤਰ੍ਹਾਂ ਹੁਣ ਤੁਸੀਂ ਲਗਾ ਰਹੇ ਹੋ ਤੁਹਾਡੀ ਬੱਸ,
ਜਿੰਨੀਆਂ ਸੀਟਾਂ, ਅੰਡਰਲੋਡ ਗੱਡੀ ਆ, ਅੰਡਰਲੋਡ ਗੱਡੀ ਆ, ਅੰਡਰਲੋਡ ਗੱਡੀ ਦੇ ਵਿੱਚ ਕੋਈ ਨੁਕਸਾਨ ਨਹੀਂ ਨਾ ਹੋਊਗਾ। ਜੇ ਬੰਦਾ ਸ- ਸਵਾਰੀ ਟਾਕੀ 'ਚ ਲਮਕੀ ਜਾਂਦੀ ਆ, ਕੋਈ ਅੱਗੇ ਪਿੱਛੋਂ ਸ- ਚੀਜ਼ ਆ ਗਈ, ਉਹਦਾ ਕੌਣ ਜ਼ਿੰਮੇਵਾਰ ਆ? ਹਾਂ,
ਕਿੱਦਾਂ ਸਵਾਰੀਆਂ ਨੂੰ ਕਿੰਨੀ ਖ- ਖੱਜਲ ਖੁਆਰੀ ਹੋ ਰਹੀ ਹੈ?
ਸਵਾਰੀਆਂ ਗੱਡੀਆਂ ਪਾਉਣ, ਸਰਕਾਰ ਗੱਡੀਆਂ ਪਾਵੇ ਸਵਾਰੀ, ਉਹਨਾਂ ਸਵਾਰੀ ਆਈ ਨਾ, ਸਟਾਫ ਵਧਾਵੇ, ਗੱਡੀਆਂ ਪਾਵੇ।
ਸਟਾਫ ਵਧਾਵੇ, ਗੱਡੀਆਂ ਪਾਵੇ।
ਹਸਪੀਟਲ ਤੇ ਆਇਆ ਸੀ ਤੇ ਇੱਕ ਪੀਆਰਟੀਸੀ ਦੀ ਬੱਸ ਰੋਡਵੇਜ ਦੀ, ਜਿਹਦੇ ਵਾਸਤੇ ਮੈਂ ਬਹਿਣ ਵਾਸਤੇ ਇੱਥੇ ਮੋਗਾ ਅੱਡਾ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜਾ ਸੀ, ਤੇ ਜਨਾਨ ਜਿਹੜੀਆਂ ਬੀਬੀਆਂ ਨਾ ਜਾਂ ਲੇਡੀ ਸਵਾਰੀ ਜਿੰਨੀ ਆ, ਉਹ ਸਾਰੀ ਧੜਾ ਧੜ ਕੇ ਦਮ ਧੱਕੇ ਇੱਕ ਦੂਜੇ ਨੂੰ ਮਾਰ ਮਾਰ ਕੇ ਚੜ੍ਹੇ ਆ। ਤੇ ਜਿਹੜੇ ਇਹਨਾਂ ਨੇ ਟਿਕਟ ਫ੍ਰੀ ਕੀਤੀ ਹੈ ਲੇਡੀਜ਼ ਦੀ, ਜੇ ਟਿਕਟ ਫ੍ਰੀ ਕੀਤੀ ਆ ਤੇ ਉਹਦੇ ਨਾਲ ਨਾਲ ਬੱਸਾਂ ਦਾ ਵੀ ਵਾਧਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਬਵੰਜਾ ਸੀਟਾਂ ਨੇ, ਬਵੰਜਾ ਸੀਟਾਂ ਦੇ ਵਿੱਚ ਵਾ- ਸਵਾਰੀ ਵੱਧ ਨਹੀਂ ਹੋਣੀ ਚਾਹੀਦੀ। ਜਦੋਂ ਬ- ਬਵੰਜਾ ਤੋਂ ਆਪਾਂ ਵੱਧ ਪਾਵਾਂਗੇ, ਓਵਰਲੋਡ ਮੰਨੀ ਜਾਏਗੀ। ਓਵਰਲੋਡ ਦੇ ਕਾਰਨ ਕਰਕੇ ਹੀ ਸਾਰਾ ਜੋ ਹਾਦਸੇ ਹੋ ਰਹੇ ਆ, ਕਿਉਂਕਿ ਓਵਰਲੋਡ ਦੇ ਨਾਲ ਨਾ ਗੱਡੀ ਦੀ ਬ੍ਰੇਕ ਲੱਗਣੀ ਤੇ ਓਵਰਲੋਡ ਦੇ ਮੁਤਾਬਕ ਓਵਰਲੋਡ ਦੇ ਕਾਰਨ ਹੀ ਜੋ ਇਹ ਬ- ਸੜਕਾਂ ਦੇ ਐਕਸੀਡੈਂਟ ਹੋ ਰਹੇ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਬਵੰਜਾ ਸੀਟਾਂ ਦਾ ਐਲਾਨ ਕਰਤਾ, ਵੱਧ ਨਹੀਂ ਹੋਣੀਆਂ ਚਾਹੀਦੀਆਂ। ਉਹਦੇ ਨਾਲ ਬੱਸਾਂ ਦੀ ਵੀ ਗਿਣਤੀ ਵਧਾਓ ਔਰ ਸਟਾਫ ਭਰਤੀ ਹੋਰ ਨਵਾਂ ਕਰੋ।
ਮੰਨਦੇ ਹੋ?
ਨਹੀਂ ਜੀ, ਇਹ ਫੈਸਲਾ ਬਿਲਕੁਲ ਗਲਤ ਹੈ, ਕਿਉਂਕਿ ਦੇਖੋ, ਜਿਹੜੀਆਂ how home ਘਰੇ ਕੰਮ ਕਰਦੀਆਂ ਲੇਡੀਜ਼ ਹੈ, ਉਹਨਾਂ ਲਈ ਤਾਂ ਚਲੋ ਠੀਕ ਹੈ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਐਡਜਸਟ ਕਰ ਲੈਣਗੀਆਂ, ਪਰ ਜਿਹੜੀਆਂ ਕੰਮ ਤੇ ਜਾਂਦੀਆਂ ਨੇ ਉਹਨਾਂ ਲਈ ਬਹੁਤ ਹੀ ਔਖਾ ਇਹ ਇਹ ਫੇਸ ਨਹੀਂ ਕੀਤਾ ਜਾ ਸਕਦਾ। ਇਹ ਗਲਤ ਹੈ ਤੇ ਮੈਂ ਤਾਂ ਇਹਦੇ ਅਗੇਂਸਟ ਹੈ।
ਪਰ ਮੈਮ, ਕਈ ਵਾਰੀ ਇਹ ਵੀ ਹੁੰਦਾ ਨਾ ਬੱਸ ਵਿੱਚ ਸੀਟ
ਜਾਂ ਫਿਰ ਬੱਸਾਂ ਦੀ ਗਿਣਤੀ ਵਧਾ ਦਿਓ। ਬਵੰਜਾ ਸੀਟਾਂ ਠੀਕ ਹੈ, ਇਹਦੇ ਨਾਲ ਕਾਫੀ ਐਕਸੀਡੈਂਟਸ ਹੋ ਰਹੇ ਆ। ਇਹਦੇ ਨਾਲ ਅਸੀਂ ਅਗਰੀ ਹੈ ਕਿ ਇਹ ਬਵੰਜਾ ਸੀਟਾਂ ਇਹਨਾਂ ਨੇ ਇੱਕ ਪਾਸੇ ਸਹੀ ਹੈ, ਪਰ ਦੂਜੇ ਪਾਸੇ ਇਹਨਾਂ ਨੂੰ ਬੱਸਾਂ ਦੀ ਗਿਣਤੀ ਜਿਹੜੀ ਹੈਗੀ ਨਾ, ਉਹ ਵਧਾਉਣੀ ਚਾਹੀਦੀ ਹੈ।
ਜੇ ਮੰਨ ਲਓ ਬੱਸ ਦੇ ਵਿੱਚ ਪੂਰੀ ਫੁੱਲ ਹੋ ਗਈ, ਚਾਰ ਸੀਟਾਂ ਰਹਿ ਗਈਆਂ ਤੇ ਫੈਮਿਲੀ ਜੇ ਪੰਜ ਦੀ ਆ ਫਿਰ?
ਉਹੀ ਗੱਲ ਬਿਲਕੁਲ ਸਹੀ ਕਹੀ ਹੈ। ਪੂਰੀ ਫੈਮਿਲੀ ਮੰਨ ਲਓ ਕਿਸੇ ਐਮਰਜੈਂਸੀ ਦੇ ਵਿੱਚ ਕਿਤੇ ਹਸਪੀਟਲ ਹੀ ਜਾ ਰਹੇ ਆ ਬੰਦੇ, ਹਨਾ, ਐਮਰਜੈਂਸੀ ਹੈਗੀ ਆ, ਉਹਨਾਂ ਨੂੰ ਤਿੰਨਾਂ ਨੂੰ ਸੀਟ ਮਿਲ ਗਈ, ਚਾਰ ਬੰਦੇ ਟੋਟਲ ਜਾਂਦੇ ਪਏ ਤੇ ਉਹ ਇੱਕ ਦੇ ਚੱਕਰ 'ਚੋਂ ਤਿੰਨੇ ਉਤਰਨਗੇ ਕਿਤੇ? ਅੱਗੇ ਬੰਦਾ ਮਰਨ ਨੂੰ ਹੋਇਆ ਪਿਆ ਹੋਵੇ, ਬੈੱਡ ਤੇ ਪਿਆ ਹੋਵੇ, ਉਹਨੂੰ ਮਿਲਣਾ ਹੋਵੇ ਜਾਂ ਕੁਝ ਵੀ ਐਡਮਿਟ ਹੀ ਕਰਾਉਣਾ ਹੋਵੇ, ਉਹ ਚੀਜ਼ ਗਲਤ ਹੈ। ਮੈਂ ਤਾਂ ਇਹਦੇ ਵਿੱਚ ਬਿਲਕੁਲ ਸਾਥ ਨਹੀਂ ਹੈਗੀ, ਬੱਸਾਂ ਦੀ ਗਿਣਤੀ ਵਧਾ ਦਿੱਤੀ ਜਾਵੇ।
ਨਹੀਂ, ਮੁਸ਼ਕਿਲਾਂ ਦਾ ਕੁਛ ਜ਼ਿਆਦਾ ਨਹੀਂ ਸਾਹਮਣਾ ਕਰਨਾ ਪਿਆ ਕਿ ਬੱਸ ਪਹਿਲਾਂ ਵੀ ਲੱਗੀ ਹੋਈ ਸੀਗੀ ਫਿਰੋਜ਼ਪੁਰ ਵਾਲੀ ਅਤੇ ਉਹਦੇ 'ਚ ਸਵਾਰੀਆਂ ਫੁੱਲ ਹੋ ਗਈਆਂ ਸੀ। ਹੁਣ ਦੁਬਾਰਾ ਦੂਜੀ ਬੱਸ ਆਈ ਆ ਅਤੇ ਸਾਨੂੰ
ਫੁੱਲ ਫੁੱਲ ਮਤਲਬ ਕੀ ਸੀ?
ਠੀਕ ਆ ਵੀ ਸੀਟਾਂ ਪੂਰੀਆਂ ਹੋ ਚੁੱਕੀਆਂ ਸਨ।
ਅੱਛਾ, ਸੀਟਾਂ ਪੂਰੀਆਂ ਹੋ ਚੁੱਕੀਆਂ ਸੀਗੀਆਂ ਤੇ ਉਦੋਂ ਬਾਅਦ
ਹਾਂਜੀ ਹਾਂਜੀ ਹਾਂਜੀ। ਬਸ ਉਦੋਂ ਬਾਅਦ ਆਹ ਬੱਸ ਲੱਗੀ ਹੈਗੀ, ਇਹਦੀ ਵੀ ਸੀਟਾਂ ਸਾਰੀਆਂ ਮੋਸਟਲੀ ਫੁੱਲ ਹੋ ਗਈਆਂ ਨੇ।
ਹੁਣ ਖੜਾ ਕੇ ਨਹੀਂ ਜਾ ਰਹੇ ਨਾ ਜੀ।
ਨਹੀਂ ਨਹੀਂ ਨਹੀਂ, ਖੜ੍ਹਾ ਕੇ ਕੋਈ ਨਹੀਂ ਲੈ ਕੇ ਗਿਆ, ਸਾਰੇ ਬੈਠੇ ਹੋਏ ਸੀਗੇ।
ਕੀ ਤੁਸੀਂ ਸਮਝਦੇ ਹੋ ਜਿਵੇਂ ਪਹਿਲਾਂ ਖੜਾ ਕੇ ਚੱਲਦੀਆਂ ਸੀਗੀਆਂ, ਸਵਾਰੀਆਂ ਫੁੱਲ ਚੱਲਦੀਆਂ ਸੀ, ਹੁਣ ਤੁਸੀਂ ਸਹੀ ਸਮਝਦੇ ਹੋ ਸਿਸਟਮ ਸਹੀ ਹੈ?
ਨਹੀਂ, ਉਸ ਤੋਂ ਅੱਗੇ ਨਾਲ ਹੁਣ ਠੀਕ ਆ। ਹਾਂ, ਸਹੀ ਹੈ।
ਤੇ ਜਿਹੜੇ ਬੰਦੇ
ਫਿਲਹਾਲ ਦੀ ਮੈंने ਜੋ ਪੋਜੀਸ਼ਨ ਦੇਖ ਰਹੀ ਹਾਂ, ਉਹ ਤੇ ਵੈਸੇ ਤਾਂ ਸਹੀ ਆ।
ਤੇ ਜਿਹੜੇ ਜਿਹੜੀਆਂ ਸਵਾਰੀਆਂ ਜਿਨ੍ਹਾਂ ਨੇ ਜ਼ਰੂਰੀ ਜਾਣਾ, ਜਿਹੜੇ ਰਹਿ ਜਾ ਰਹੇ ਆ, ਉਹ ਉਹਨਾਂ ਲਈ ਕੀ ਕਹੋਗੇ?
ਉਹਨਾਂ ਲਈ ਤਾਂ ਫਿਰ ਦੁੱਖ ਦੀ ਗੱਲ ਆ ਨਾ ਕਿ ਹਾਂ, ਔਖਾ ਬਹੁਤ, ਸਵਾਰੀਆਂ ਦੇਖੋ ਖੜੀਆਂ ਹੋਈਆਂ ਨੇ ਪਹਿਲਾਂ ਵੀ।
ਔਖਾ ਕੀ ਕੀ ਕਹਿਣਾ ਚਾਹੋਗੇ?
ਕਹਿਣਾ ਚਾਹੂੰਗੀ ਬੱਸਾਂ ਹੋਰ ਹੋਣੀਆਂ ਚਾਹੀਦੀਆਂ ਨੇ, ਸੀਟਾਂ 'ਤੇ ਬੈਠ ਕੇ ਜਾਣਾ ਸਭ ਸਭ ਨੂੰ ਉਹੀ ਚੀਜ਼ ਅਧਿਕਾਰ ਮਿਲਣਾ ਚਾਹੀਦਾ ਕਿ ਵੀ ਸੀਟਾਂ 'ਤੇ ਬੈਠ ਕੇ ਜਾਣ, ਕਿਉਂਕਿ ਜਿਹੜੇ ਦੂਰ ਸਫ਼ਰ ਕਰਦੇ ਆ ਉਹ ਖੜ੍ਹ ਕੇ ਵੀ ਨਾ ਜਾ ਸਕਦੇ। ਕਈ ਇਹੋ ਜਿਹੇ ਲੋਕ ਵੀ ਹੈਗੇ ਨੇ ਜਿਨ੍ਹਾਂ ਦੀ ਉਮਰ ਆ ਗਈ, ਉਹ ਵਿਚਾਰੇ ਉਹਨਾਂ ਨੂੰ ਸੀਟਾਂ ਮਿਲਦੀਆਂ ਹੀ ਨਹੀਂ ਹੈਗੀਆਂ, ਬੈਠਣ ਨੂੰ ਵੀ ਨਹੀਂ ਸੀਟਾਂ ਮਿਲਦੀਆਂ।
ਐਮਰਜੈਂਸੀ ਵੀ ਹੈ।
ਐਮਰਜੈਂਸੀ ਹਾਂਜੀ।
ਚਲੋ।
ਇਹਦਾ ਕਾਰਨ ਇਹ ਹੈ ਜੀ ਵੀ ਜਿਹੜਾ ਸੈਂਟਰ ਸਰਕਾਰ ਨੇ ਦੋ ਕਾਨੂੰਨ ਬਣਾਏ ਆ, ਡਰਾਈਵਰਾਂ ਦੇ ਵਿਰੁੱਧ ਬਣਾਏ ਆ। ਦੇਖੋ ਵੀ ਇੱਥੇ ਬੱਸਾਂ ਦੇ ਵਿੱਚ ਹੁਣ ਕਿੰਨੀ ਭੀੜ ਹੁੰਦੀ ਹੈ, ਸੌ ਤੋਂ ਪਲੱਸ ਸਵਾਰੀ ਹੋ ਜਾਂਦੀ ਹੈ ਜੀ। ਤੇ ਉਹਦੇ ਵਿੱਚ ਜੇ ਕੋਈ ਸਵਾਰੀ ਦਾ ਨੁਕਸਾਨ ਹੁੰਦਾ ਹੈ, ਡਿੱਗਦੀ ਹੈ ਜਾਂ ਕੁਝ ਵੀ ਹੈ, ਰੱਬ ਨਾ ਕਰੇ ਕੋਈ ਸਵਾਰੀ ਡਿੱਗ ਪਏ, ਉਹਦਾ ਸਾਰਾ ਕੁਝ ਵੀ ਡਰਾਈਵਰ ਤੇ ਹੀ ਪਾ ਦਿੱਤਾ ਜਾਂਦਾ ਹੈ। ਹਾਲਾਂਕਿ ਉਹਦੇ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਹੁੰਦੀ। ਵੀ ਜੇ ਬਵੰਜਾ ਸੀਟਡ ਸਵਾਰੀ ਹੈ ਤਾਂ ਉਹਦੇ ਵਿੱਚ ਆਪਣੀ ਬੱਸ ਹੈ ਤੇ ਸੌ ਸੌ ਸਵਾਰੀ ਲਈ ਜਾਂਦੀ ਆ, ਉਹਦੇ ਵਿੱਚ ਡਰਾਈਵਰ ਦਾ ਕੋਈ ਕਸੂਰ ਨਹੀਂਗਾ। ਸਰਕਾਰ ਨੂੰ ਚਾਹੀਦਾ ਵੀ ਜਿਹੜੇ ਇੱਥੇ ਬੱਸਾਂ ਦੀ ਗਿਣਤੀ ਵਧਾਈ ਜਾਵੇ, ਕਮ ਸੇ ਕਮ ਦਸ ਹਜ਼ਾਰ ਬੱਸ ਦੀ ਲੋੜ ਹੈ ਪੰਜਾਬ ਨੂੰ ਇਸ ਵੇਲੇ। ਜਿਸ ਹਿਸਾਬ ਨਾਲ ਅੱਡਿਆਂ ਤੇ ਰਸ਼ ਹੈ, ਦਸ ਹਜ਼ਾਰ ਤੋਂ ਪਲੱਸ ਬੱਸ ਚਾਹੀਦੀ ਹੈ। ਤੇ ਇਹਨਾਂ ਦੇ ਹੁਣ ਵਿਚਾਰੀਆਂ ਦੇ ਪੱਲੇ ਕੀ ਹੈ? ਨਾ ਤਾਂ ਇਹਨਾਂ ਦਾ ਕੋਈ ਕੰਮ ਹੁੰਦਾ ਛੇਤੀ। ਜੇ ਕਿਸੇ ਨੂੰ ਕਹਿੰਦੇ ਆ, ਉਹ ਕਹਿੰਦਾ ਵੀ ਸਾਡੇ ਕੋਲੇ ਪੈਸੇ ਹੈ ਨਹੀਂ, ਅਸੀਂ ਕਿੱਥੋਂ ਕੰਮ ਕਰਾਈਏ। ਤੇ ਦੇਖਿਆ ਜਾਵੇ ਜਿਹੜਾ ਹੁਣ ਬੀਬੀਆਂ ਦਾ ਫ੍ਰੀ ਸਫ਼ਰ ਹੈ, ਚਲੋ ਅਸੀਂ ਕਹਿੰਦੇ ਸਹੂਲਤ ਦਿੱਤੀ ਆ, ਬਹੁਤ ਵਧੀਆ ਗੱਲ ਆ, ਪਰ ਇਹਦਾ ਜਿਹੜਾ ਵੀ ਕਲੇਮ ਆ ਉਹ ਸਰਕਾਰ ਜਲਦੀ ਤੋਂ ਜਲਦੀ ਟਰਾਂਸਪੋਰਟ ਵਿਭਾਗ ਨੂੰ ਦੇਵੇ ਤਾਂ ਜੋ ਇਹਨਾਂ ਦੀ ਮੁਰੰਮਤ ਹੋ ਜਾਵੇ, ਨਵੀਆਂ ਬੱਸਾਂ ਪਾਈਆਂ ਜਾ ਸਕਣ।